ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਹੈਲਦੀ ਰੈਸਪੀ ਲੈ ਕੇ ਆਈ ਹਾਂ ਫਰੈਂਡਸ। ਇਹ ਤੁਸੀਂ ਸਰਦੀਆਂ ਵਿੱਚ ਬਣਾ ਕੇ ਖਾ ਸਕਦੇ ਹੋ। ਜੇਕਰ ਤੁਸੀਂ ਹਫਤੇ ਵਿੱਚ ਇੱਕ ਦੋ ਵਾਰ ਖਾਂਦੇ ਹੋ ਤੇ ਤੁਹਾਨੂੰ ਸਰਦੀ ਜ਼ੁਕਾਮ ਕੁਛ ਨਹੀਂ ਹੁੰਦਾ ਤੇ ਇਹ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ। ਖਾਣ ਵਿੱਚ ਤਾਂ ਇਹ ਟੇਸਟੀ ਹੁੰਦੀ ਹੁੰਦੀ ਹੈ ਤੇ ਹੈਲਥ ਵਾਸਤੇ ਵੀ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਸਰਦੀਆਂ ਵਿੱਚ ਇਹ ਆਮ ਬਣਾਇਆ ਜਾਂਦਾ ਹੈ। ਤੇ ਫਰੈਂਡ, ਇਸ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਦੇਸੀ ਘਿਓ। ਇੱਕ ਕੜਾਈ ਵਿੱਚ ਮੈਂ ਚਾਰ ਟੇਬਲ ਸਪੂਨ ਦੇਸੀ ਘਿਓ ਲਿਆ। ਤੇ ਜਦੋਂ ਘਿਓ ਆਪਣਾ ਗਰਮ ਹੋ ਜੇ, ਉਦੋਂ ਪਾਵਾਂਗੇ ਦੋ ਲੌਂਗ ਤੇ ਡੇਢ ਚਮਚ ਇੱਥੇ ਆਪਾਂ ਪਾਵਾਂਗੇ ਸੌਂਫ। ਸੌਂਫ ਨੂੰ ਵੀ ਆਪਾਂ ਹਲਕਾ ਜਿਹਾ ਫਰਾਈ ਕਰ ਲਵਾਂਗੇ। ਜਦੋਂ ਸੌਂਫ ਥੋੜੀ ਜਿਹੀ ਫਰਾਈ ਹੋ ਜੇ, ਉਦੋਂ ਪਾਵਾਂਗੇ ਦਲੀਆ। ਇੱਥੇ ਮੈਂ ਇੱਕ ਕੱਪ ਦਲੀਆ ਲਿਆ, ਤੁਸੀਂ ਦਲੀਆ ਵਧੀਆ ਕੁਆਲਿਟੀ ਦਾ ਲੈਣਾ ਹੈ। ਤੇ ਦਲੀਏ ਨੂੰ ਆਪਾਂ ਲੋ ਫਲੇਮ ਤੇ ਤਿੰਨ ਚਾਰ ਮਿੰਟ ਭੁੰਨਾਂਗੇ। ਫਲੇਮ ਆਪਾਂ ਲੋ ਹੀ ਰੱਖਣੀ ਹੈ। ਕੋਸ਼ਿਸ਼ ਕਰਿਆ ਜੇ ਬਰਤਨ ਥੋੜਾ ਭਾਰੀ ਤਲੇ ਦਾ ਹੋਵੇ, ਉਦੋਂ ਕੀ ਹੈ ਕਿ ਜਿਹੜਾ ਦਲੀਆ ਵਗੈਰਾ ਇਹ ਲੱਗਦਾ ਨਹੀਂ ਹੈ ਇਸ 'ਚ, ਤੇ ਜਿਹੜਾ ਦਲੀਆ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗਾ। ਤੇ ਆਪਾਂ ਮਿੱਠਾ ਗੁੜ ਦਾ ਦਲੀਆ ਬਣਾਉਣ ਲੱਗੇ ਹਾਂ ਫਰੈਂਡਸ। ਤੇ ਤਿੰਨ ਚਾਰ ਮਿੰਟ ਆਪਾਂ ਇਹਨੂੰ ਭੁੰਨ ਲਿਆ ਚੰਗੀ ਤਰ੍ਹਾਂ। ਕਲਰ ਵੀ ਇਹਦਾ ਚੇਂਜ ਹੋ ਚੁੱਕਾ ਹੈ, ਪਰ ਇਹ ਸੜਨਾ ਨਹੀਂ ਚਾਹੀਦਾ, ਬਸ ਇੰਨਾ ਤੁਸੀਂ ਧਿਆਨ ਰੱਖਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਭੁੰਨ ਜੇ ਚਾਰ ਕੁ ਮਿੰਟ ਬਾਅਦ, ਉਦੋਂ ਪਾਵਾਂਗੇ ਆਪਾਂ ਇਸ 'ਚ ਦੋ ਢਾਈ ਗਿਲਾਸ ਪਾਣੀ। ਇੱਕ ਵਾਰ 'ਚ ਮੈਂ ਢਾਈ ਗਿਲਾਸ ਪਾਣੀ ਪਾ ਦੇਵਾਂਗੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਉਬਲਣ ਤੱਕ ਆਪਾਂ ਇਹਨੂੰ ਪਕਾਵਾਂਗੇ। ਤੇ ਫਰੈਂਡ, ਜਦੋਂ ਇਸ 'ਚ ਉਬਾਲਾ ਆ ਜਾਵੇ, ਉਦੋਂ ਆਪਾਂ ਢੱਕਣ ਲਾ ਕੇ ਇਹਨੂੰ ਦਸ ਪੰਦਰਾਂ ਮਿੰਟ ਤੱਕ ਪਕਾਵਾਂਗੇ। ਤੇ ਢੱਕਣ ਥੋੜਾ ਜਿਹਾ ਖੁੱਲਾ ਰੱਖਿਆ ਜੇ ਤੇ ਫਲੇਮ ਆਪਾਂ ਲੋ ਕਰ ਦੇਣੀ ਹੈ। ਢੱਕਣ ਖੁੱਲਾ ਰੱਖਣ ਨਾਲ ਇਹ ਜਿਹੜਾ ਹੈ ਪਾਣੀ ਬਾਹਰ ਨਹੀਂ ਨਿਕਲੇਗਾ। ਤੇ ਫਰੈਂਡਸ, ਮੈਂ ਇਹਨੂੰ ਪੰਦਰਾਂ ਮਿੰਟ ਲੋ ਫਲੇਮ ਤੇ ਪਕਾਇਆ ਹੈ। ਦਲੀਆ ਜਿਹੜਾ ਸਾਡਾ ਫੁੱਲ ਚੁੱਕਾ ਹੈ ਚੰਗੀ ਤਰ੍ਹਾਂ, ਪਰ ਪੱਕਿਆ ਹਾਲੇ ਪੂਰਾ ਨਹੀਂ ਹੈ ਇਹ। ਇਹਨੂੰ ਪਕਾਉਣ 'ਚ ਦਸ ਬਾਰਾਂ ਮਿੰਟ ਹੋਰ ਲੱਗ ਜਾਣਗੇ। ਤੇ ਉਸ ਤੋਂ ਪਹਿਲਾਂ ਆਪਾਂ ਪਾਵਾਂਗੇ ਇਸ 'ਚ ਗੁੜ। ਜਦੋਂ ਦਲੀਆ ਆਪਣਾ ਅੱਧਾ ਕੁ ਪੱਕ ਜੇ, ਉਦੋਂ ਆਪਾਂ ਇਹ ਜਿਹੜਾ ਗੁੜ ਹੈ ਪਾਣਾ ਹੈ। ਤੇ ਗੁੜ ਮੈਂ ਇੱਕ ਕੱਪ ਤੋਂ ਜ਼ਿਆਦਾ ਲਿਆ, ਯਾਨੀ ਕਿ ਜਿੰਨਾ ਆਪਾਂ ਦਲੀਆ ਲਿਆ ਸੀ ਉਸ ਤੋਂ ਥੋੜਾ ਜਿਹਾ ਗੁੜ ਜ਼ਿਆਦਾ ਲਿਆ ਮੈਂ। ਉਹਦੇ ਨਾਲ ਇਹ ਪਰਫੈਕਟ ਮਿੱਠਾ ਹੋਏਗਾ। ਪਾਣਾ ਤੁਸੀਂ ਗੁੜ ਹੀ ਹੈ, ਚੀਨੀ ਦਾ ਇਸਤੇਮਾਲ ਤੁਸੀਂ ਨਹੀਂ ਕਰਨਾ। ਤੇ ਅੱਧਾ ਕੁ ਗਿਲਾਸ ਆਪਾਂ ਪਾਣੀ ਵੀ ਇੱਥੇ ਪਾਵਾਂਗੇ, ਗਰਮ ਪਾਣੀ ਐਡ ਕਰਨਾ ਹੈ। ਤੇ ਪਾਣੀ ਨੂੰ ਆਪਾਂ ਇਸ 'ਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਫਰੈਂਡ, ਸਰਦੀਆਂ ਦੀ ਇਹ ਬਹੁਤ ਹੀ ਜ਼ਿਆਦਾ ਹੈਲਦੀ ਰੈਸਪੀ ਬਣ ਕੇ ਤਿਆਰ ਹੋਏਗੀ। ਤੁਸੀਂ ਇਹ ਹਫਤੇ ਵਿੱਚ ਦੋ ਵਾਰ ਬਣਾ ਕੇ ਜ਼ਰੂਰ ਖਾਇਓ ਜੇ, ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੇਗੀ ਤੇ ਨਾਲੇ ਹੈਲਦੀ ਵੀ ਹੁੰਦੀ ਹੈ ਤੇ ਸਿਹਤ ਵਾਸਤੇ ਵੀ ਬਹੁਤ ਹੀ ਜ਼ਿਆਦਾ ਵਧੀਆ ਰਹੇਗੀ। ਤੇ ਨਾਲੇ ਆਪਾਂ ਗੁੜ ਗੁੜ ਦੀ ਬਣਾਉਣ ਲੱਗੇ ਹਾਂ ਤੇ ਸਰਦੀਆਂ ਵਿੱਚ ਗੁੜ ਖਾਣਾ ਕਾਫੀ ਵਧੀਆ ਰਹਿੰਦਾ। ਤੇ ਢੱਕਣ ਲਾ ਕੇ ਇਹਨੂੰ ਆਪਾਂ ਦਸ ਬਾਰਾਂ ਮਿੰਟ ਹੋਰ ਪਕਾਵਾਂਗੇ। ਇੱਧਰ ਆਪਾਂ ਇੱਕ ਪੈਨ 'ਚ ਦੋ ਟੇਬਲ ਸਪੂਨ ਦੇਸੀ ਘਿਓ ਲਵਾਂਗੇ।
ਜਦੋਂ ਘਿਓ ਥੋੜਾ ਗਰਮ ਹੋ ਜੇ, ਉਦੋਂ ਪਾਵਾਂਗੇ ਬਾਦਾਮ। ਬਾਦਾਮ ਤੁਸੀਂ ਘੱਟ ਵੱਧ ਜਿੰਨੇ ਮਰਜ਼ੀ ਪਾ ਸਕਦੇ ਹੋ। ਜਿਹੜੇ ਵੀ ਆਪਾਂ ਡਰਾਈ ਫਰੂਟ ਯੂਜ਼ ਕਰਨੇ ਆ, ਤੁਸੀਂ ਆਪਣੀ ਕੁਆਂਟੀਟੀ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਤੇ ਜਿਹੜੇ ਤੁਹਾਨੂੰ ਵਧੀਆ ਲੱਗਦੇ ਉਹ ਤੁਸੀਂ ਪਾ ਸਕਦੇ ਹੋ। ਮੈਂ ਇੱਥੇ ਬਾਦਾਮ ਲਏ ਨੇ ਤੇ ਨਾਲੇ ਥੋੜੇ ਆਪਾਂ ਕਾਜੂ ਵੀ ਇੱਥੇ ਪਾਵਾਂਗੇ। ਬਾਦਾਮ ਜਦੋਂ ਹਲਕੇ ਜਿਹੇ ਭੁੰਨ ਜਾਣ, ਉਦੋਂ ਆਪਾਂ ਕਾਜੂ ਐਡ ਕਰਾਂਗੇ ਤੇ ਕਾਜੂਆਂ ਨੂੰ ਵੀ ਕੁਝ ਸੈਕਿੰਡਾਂ ਵਾਸਤੇ ਭੁੰਨਾਂਗੇ ਤੇ ਜਦੋਂ ਕੁਝ ਸੈਕਿੰਡ ਹੋ ਜੇ, ਉਦੋਂ ਆਪਾਂ ਪਾਵਾਂਗੇ ਇੱਥੇ ਮਖਾਣੇ। ਇਹ ਮਖਾਣੇ ਵਗੈਰਾ ਪਾਉਣ ਨਾਲ ਜਿਹੜਾ ਇਹ ਜਿਹੜਾ ਦਲੀਆ ਹੈ ਗੁੜ ਦਾ, ਇਹ ਬਹੁਤ ਹੀ ਜ਼ਿਆਦਾ ਹੈਲਦੀ ਬਣ ਕੇ ਹੋ ਜਾਏਗਾ ਤਿਆਰ। ਤੁਸੀਂ ਬਿਨਾਂ ਡਰਾਈ ਫਰੂਟ ਤੋਂ ਵੀ ਇਹਨੂੰ ਬਣਾ ਸਕਦੇ ਹੋ, ਉਦੋਂ ਵੀ ਇਹ ਵਧੀਆ ਹੀ ਲੱਗੂਗਾ। ਤੇ ਫਲੇਮ ਮੈਂ ਆਫ ਕਰਤੀ ਫਰੈਂਡਸ, ਦੋ ਕੁ ਮਿੰਟ ਇਹਨੂੰ ਪਕਾਇਆ ਤੇ ਹੁਣ ਆਪਾਂ ਇਹਨੂੰ ਠੰਡਾ ਕਰਕੇ ਦਰਦਰਾ ਜਿਹਾ ਪੀਸ ਲਵਾਂਗੇ। ਤੇ ਇੱਧਰ ਸਾਡਾ ਜਿਹੜਾ Meetha dalia ਹੈ ਉਹ ਵੀ ਬਣ ਚੁੱਕਾ ਹੈ। ਦੇਖੋ ਫਰੈਂਡਸ, ਪਾਣੀ ਅਬ ਜ਼ਿਆਦਾ ਇਸ 'ਚ ਨਹੀਂ ਹੈਗਾ ਹੁਣ। ਤੇ ਹੁਣ ਆਪਾਂ ਜਿਹੜਾ ਆਪਾਂ ਪੀਸ ਕੇ ਤਿਆਰ ਕੀਤਾ ਹੈ ਡਰਾਈ ਫਰੂਟ ਦਾ ਮਸਾਲਾ, ਉਹ ਆਪਾਂ ਪਾਤਾ ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਤਿੰਨ ਚਾਰ ਇਲਾਇਚੀਆਂ ਦਾ ਪਾਊਡਰ। ਇਲਾਇਚੀ ਦਾ ਫਲੇਵਰ ਇਸ 'ਚ ਬਹੁਤ ਹੀ ਵਧੀਆ ਆਊਗਾ। ਸੌਂਫ ਤੇ ਇਲਾਇਚੀ ਇਹਦੇ 'ਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੇ ਫਰੈਂਡ, ਹੁਣ ਆਪਾਂ ਪਾਵਾਂਗੇ ਇਸ 'ਚ ਡੈਸੀਕੇਟਡ ਕੋਕੋਨਟ। ਅੱਧਾ ਕੁ ਕੱਪ ਮੈਂ ਇੱਥੇ ਡੈਸੀਕੇਟਡ ਕੋਕੋਨਟ ਲਿਆ। ਜੇਕਰ ਤੁਹਾਡੇ ਕੋਲ ਖੋਪਰਾ ਹੈਗਾ ਤਾਂ ਉਹਨੂੰ ਕੱਦੂਕਸ ਕਰਕੇ ਪਾਇਆ ਜੇ, ਉਹ ਇਹਦੇ ਨਾਲੋਂ ਵੀ ਸਵਾਦ ਲੱਗਦਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਫਰੈਂਡਸ, ਇਹ ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਦੋ ਮਿੰਟ ਵਾਸਤੇ ਹੋਰ ਪਕਾ ਲਵਾਂਗੇ। ਹੁਣ ਜ਼ਿਆਦਾ ਦੇਰ ਨਹੀਂ ਆਪਾਂ ਪਕਾਉਣਾ। ਪਹਿਲੇ ਆਪਾਂ ਮਿਕਸ ਜਿਹੜਾ ਮਸਾਲਾ ਬਣਾ ਕੇ ਰੱਖਿਆ ਸੀ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਇਸ 'ਚ। ਤੇ ਮਸਾਲਾ ਜਿਹੜਾ ਆਪਾਂ ਡਰਾਈ ਫਰੂਟ ਵਗੈਰਾ ਸਭ ਪਾਏ ਨੇ, ਉਹ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ ਤੇ ਢੱਕਣ ਲਾ ਕੇ ਦੋ ਕੁ ਮਿੰਟ ਹੋਰ ਪਕਾਵਾਂਗੇ ਲੋ ਫਲੇਮ ਤੇ। ਤੇ ਫਰੈਂਡ, ਦੋ ਮਿੰਟਾਂ ਬਾਅਦ ਜਿਹੜੀ ਸਾਡੀ ਲਾਪਸੀ ਹੈ ਉਹ ਬਣ ਕੇ ਤਿਆਰ ਹੋ ਗਈ ਹੈ, ਯਾਨੀ ਕਿ Meetha dalia ਜਿਹੜਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਰੈਸਪੀ ਬਣ ਕੇ ਤਿਆਰ ਹੋਈ ਹੈ। ਤੇ ਫਰੈਂਡ, ਜੇਕਰ ਤੁਹਾਨੂੰ ਰੈਸਪੀ ਪਸੰਦ ਆਈ ਹੋਏ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਤੇ ਇੱਕ ਵਾਰ ਰੈਸਪੀ ਨੂੰ ਘਰ ਘਰੇ ਜ਼ਰੂਰ ਬਣਾਇਓ ਜੀ, ਤੁਹਾਨੂੰ ਜ਼ਰੂਰ ਪਸੰਦ ਆਵੇਗੀ।